ਮੈਂ ਦੋ ਤਿੰਨ ਵਾਰ ਹੋਰਾਂ ਕੋ ਗਿਆ ਬਾਈ, ਪਰ ਗੱਲ ਨਹੀਂ ਬਣਦੀ ਉਹ।
ਹਾਂ, ਗੱਲ ਨਹੀਂ ਬਣਦੀ ਇਹੀ ਗੱਲ ਕਹਿੰਦਾ ਬਾਈ।
ਹਾਂ।
ਹਰਿਆਣੇ ਦਾ ਨਾ, ਹਰਿਆਣੇ ਦਾ, ਹਰਿਆਣੇ ਦਾ ਮੁੰਡਾ ਕੁਰੂਕਸ਼ੇਤਰ ਦਾ। ਸਭ ਦੀਆਂ ਸੈੱਟ ਕਰੀਆਂ ਵੀਆਂ, ਮੁੱਛਾਂ ਵਾਲੇ ਵੱਜਦੇ ਆ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰ ਫੇਰ ਤੇ ਅੱਜ ਨਵੇਂ ਬਲੌਗ ਦੇ ਵਿੱਚ। ਬਾਈ ਅੱਜ ਨਾ ਬੜੇ ਦਿਨਾਂ ਬਾਅਦ ਬਾਈ ਆਪਾਂ ਨੇ ਸਲੂਨ ਦਾ ਬਲੌਗ ਬਣਾਉਣਾ ਆ। ਬਹੁਤ ਜਾਣਿਆਂ ਦੀ ਡਿਮਾਂਡ ਤੀ ਬਾਈ, ਆਪਣੇ ਕਸਟਮਰ ਜਿੰਨੇ ਵੀ ਆਉਂਦੇ ਤੇ ਕਹਾਣਾ ਵਿਆਹਾਂ ਦਾ ਸੀਜ਼ਨ ਚੱਲਦਾ ਆ, ਵਿਆਹਾਂ ਦੇ ਸੀਜ਼ਨ ਮਾ ਤੁਹਾਨੂੰ ਪਤਾ ਬਈ ਰਸ਼ ਜ਼ਿਆਦਾ ਹੁੰਦਾ ਦੁਕਾਨ ਤੇ ਤੇ ਟਾਈਮ ਨਹੀਂ ਲੱਗਦਾ ਹੈਗਾ ਗੱਲਬਾਤ ਕਰਨ ਦਾ ਤੇ ਬਣਾਉਣ ਦਾ ਬਲੌਗ ਦਾ। ਬਾਈ ਅੱਜ ਤੁਹਾਨੂੰ ਦਿਖਾਵਾਂਗੇ ਦੁਕਾਨ ਤੇ ਬਲੌਗ ਬਣਾਵਾਂਗੇ ਨਾਲੇ ਤੇ ਕੰਮਕਾਰ ਵੀ ਦਿਖਾਵਾਂਗੇ, ਮੁੱਛਾਂ ਦਾ ਕਿੱਦਾਂ ਸੈੱਟ ਕਰਦੇ ਆ, ਕਿਵੇਂ ਨਹੀਂ, ਤੇ ਕਿਵੇਂ ਰੌਣਕ ਲੱਗੀ ਰਹਿੰਦੀ ਹੈ ਦੁਕਾਨ ਤੇ ਬਾਈ, ਤੇ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਦੁਕਾਨ ਤੇ। ਕਿਉਂਕਿ ਜ਼ਿਆਦਾਤਰ ਜਿਹੜੇ ਆਪਣੇ ਕਸਟਮਰ ਹੈ, ਕਲਾਇੰਟ ਆ ਬਾਈ, ਜਿੰਨੇ ਵੀ ਮੇਰੇ ਨਾਲ ਵੀ ਜਿਹੜੇ ਆਪਣੇ ਸਬਸਕ੍ਰਾਈਬ ਜਿਹੜਾ ਜੁੜੇ ਹੋਏ, ਜ਼ਿਆਦਾਤਰ ਉਹ ਕੰਮ ਕਰਕੇ ਜੁੜੇ ਹੋਏ ਆ ਤੇ ਉਹ ਕੰਮ ਕਰਕੇ ਹੀ ਸਾਡੇ ਕੋਲ ਆਉਂਦੇ ਤੇ ਉਹ ਕਹਿੰਦੇ ਵੀ ਸਾਡੇ ਯਾਰ ਹੁਣ ਤੁਸੀਂ ਇਹ ਕੰਮ ਵਾਲਾ ਬਲੌਗ ਬਣਾਉਂਦੇ ਨਹੀਂ ਹੈਗੇ, ਕਾਫੀ ਟਾਈਮ ਹੋ ਗਿਆ। ਮੈਂ ਚੱਲ ਅੱਜ ਹੁਣ ਸਮਾਂ ਜਿਹਾ ਕੱਢ ਕੇ ਥੋੜ੍ਹਾ ਜਿਹਾ ਗੱਲਬਾਤ ਵੀ ਕਰਾਂਗੇ ਤੇ ਨਾਲੇ ਬਲੌਗ ਵੀ ਬਣਾਵਾਂਗੇ। ਬਲੌਗ ਦੇ ਨਾਲ ਬਾਈ ਜੁੜੇ ਰਹੋ, ਘੈਂਟ ਬਣਾਵਾਂਗੇ ਬਲੌਗ ਤੇ ਗੱਲਬਾਤ ਕਰਾਂਗੇ, ਤੁਹਾਨੂੰ ਵੀ ਦਿਖਾਉਂਦੇ ਆ ਕਿੱਦਾਂ ਦਾ ਮਾਹੌਲ ਆ ਦੁਕਾਨ ਦੇ ਵਿੱਚ, ਕਿੱਦਾਂ ਦਾ ਕੰਮ ਕਰਦੇ ਆ ਅਸੀਂ ਤੇ ਕਿੱਦਾਂ ਅਸੀਂ ਸੈਟਿੰਗ ਕਰਕੇ ਰੱਖਦੇ ਆ ਕਸਟਮਰਾਂ ਦੀ। ਤੇ ਅੱਜ ਆਪਾਂ ਬਲੌਗ ਬਣਾਵਾਂਗੇ ਥੋੜ੍ਹਾ ਜਿਹਾ ਦੁਕਾਨ ਤੇ ਤੇ ਫਿਰ ਗੱਲਬਾਤ ਕਰਾਂਗੇ। ਸ਼ਾਮ ਨੂੰ ਜਾਣਾ ਵਿਆਹ ਦੇ, ਕੱਪੜੇ ਰੱਖੇ ਪਏ ਆ, ਇਹ ਵੀ ਜ਼ਰੂਰੀ ਹੈ ਭਾਈ। ਨਾਲ ਦੀ ਨਾਲ ਹੁਣ ਵਿਆਹਾਂ ਦਾ ਸੀਜ਼ਨ ਚੱਲਦਾ ਆ, ਤੁਹਾਨੂੰ ਪਤਾ ਬਹੁਤ ਜ਼ਿਆਦਾ ਰਸ਼ ਰਹਿੰਦਾ ਆ ਮੁੱਛਾਂ ਵਾਲਿਆਂ ਦਾ, ਮੁੱਛਾਂ ਸੈੱਟ ਕਰਨ ਵਾਲਿਆਂ ਦਾ। ਸੋ ਇਹੀ ਗੱਲਬਾਤ ਆਪਾਂ ਨੇ ਬਾਈ ਅੱਜ ਦੁਕਾਨ ਤੇ ਕਰਨੀ ਹੈ ਤੇ ਨਾਲੇ ਦਿਖਾਉਂਦੇ ਤੁਹਾਨੂੰ ਕੰਮ। ਤੇ ਹੁਣ ਚੱਲਦੇ ਆਪਾਂ ਦੁਕਾਨ ਤੇ। ਦੁਕਾਨ ਤੇ ਕਸਟਮਰ ਵੇਟ ਕਰਨ ਲੱਗੇ, ਆਪਾਂ ਥੋੜ੍ਹਾ ਲੇਟ ਹੋ ਗਏ ਤੇ ਭਰਾ ਉਹਨਾਂ ਨੂੰ ਭੇਜਤਾ ਪਹਿਲਾਂ, ਤੇ ਮੁੰਡਾ ਹੈਗਾ ਆਪਣਾ ਕਰਨ, ਉਹ ਚ ਕੰਮ ਕਰਨ ਲੱਗੇ ਹੋਏ ਆ। ਤੇ ਬਾਕੀ ਜਾ ਕੇ ਤੁਹਾਨੂੰ ਦੁਕਾਨ ਤੇ ਦਿਖਾਉਂਦੇ ਆ ਕਿੱਦਾਂ ਦੀ ਚੱਲਦੀ ਆ ਸਿਚੁਏਸ਼ਨ। ਮਿਲਦੇ ਆ ਬਾਈ, ਬਲੌਗ ਦੇ ਨਾਲ ਜੁੜੇ ਰਹੋ, ਲਾਈਕ ਕਰੋ ਦੱਬ ਕੇ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਵੱਧ ਤੇ ਵੱਧ, ਤਾਂ ਜੋ ਆਪਣੀ ਰੀਚ ਵੱਧ ਤੇ ਵੱਧ ਹੋ ਸਕੇ ਤੇ ਆਪਣਾ ਕੰਮ ਦਿਖਾ ਸਕੀਏ ਆਪਾਂ ਲੋਕਾਂ ਤੱਕ। ਕਿਉਂਕਿ ਅੱਜ ਕੱਲ੍ਹ ਬਾਈ ਇਸ ਚੀਜ਼ ਦਾ ਕਰੇਜ਼ ਬਾਹਲਾ ਰਹਿੰਦਾ ਆ ਵੀ ਲੋਕਾਂ ਨੂੰ ਵੀ ਮੁੱਛਾਂ ਕਿੱਥੇ ਸੈੱਟ ਕਰਾਈਏ, ਮੁੱਛਾਂ ਕਿਵੇਂ ਸੈੱਟ ਕਰਾਈਏ, ਹਰ ਮੁੱਛਾਂ ਕਿਹਦੇ ਨਾਲ ਸੈੱਟ ਕਰਦੇ ਆ। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਮੁਲਤਾਨੀ ਮਿੱਟੀ ਦੇ ਨਾਲ ਕਿਵੇਂ ਸੈੱਟ ਕਰਦੇ। ਵੈਸੇ ਵੀਡੀਓ ਪਾਈ ਵੀ ਆਪਾਂ ਨੇ YouTube 'ਤੇ ਪਹਿਲਾਂ ਵੀ, ਵੀ ਮੁੱਛਾਂ ਅਸੀਂ ਕਿਵੇਂ ਸੈੱਟ ਕਰਦੇ ਹਾਂ, ਪਰ ਕਿੱਦਾਂ ਦੇ ਨਾਲ ਸੈੱਟ ਕਰਦੇ, ਤੁਹਾਨੂੰ ਆਪ ਤੁਹਾਨੂੰ ਵੀ ਦੱਸਦੇ ਹਾਂ ਬਈ ਇਹ ਚੀਜ਼ਾਂ ਨਾਲ ਸੈੱਟ ਕਰ ਸਕਦੇ ਹੋ ਤੁਸੀਂ। ਤੇ ਆ ਜਾਓ ਫਿਰ ਚੱਲੀਏ ਦੁਕਾਨ ਤੇ, ਬਲੌਗ ਦੇ ਐਂਡ ਤੱਕ ਜੁੜੇ ਰਹੋ, ਕਰਦੇ ਹਾਂ ਜੀ ਗੱਲਬਾਤ ਜਾ ਕੇ ਦੁਕਾਨ ਤੇ, ਮਿਲਦੇ ਹਾਂ। ਪਹਿਲਾਂ ਮਿਲਾਉਂਦੇ ਤੁਹਾਨੂੰ ਸੈਣੀ ਨਾਲ। ਸੈਣੀ ਕਿਆ ਹਾਲ ਚਾਲ ਹੈ? ਠੀਕ ਹੈ?
बढ़िया बढ़िया।
ਹੋਰ ਠੀਕ ਹੈ? ਦੁਕਾਨ ਕਰ ਲਈ ਓਪਨ? ਇਹ ਆਪਣੇ ਨਾਲ ਹੈ ਭਰਾ ਬਾਈ। ਤੇ ਹੁਣ ਚੱਲਦੇ ਹਾਂ। ਉਹ ਵੇਲਾ ਖੜਿਆ
ਕਰ ਲਿਆ ਕੰਮ ਆਪਾਂ ਨੇ, ਦੋ ਤਿੰਨ ਨੰਬਰ ਲਾ ਤੇ ਬਸ, ਹੋਰ ਕਿਆ।
ਵੇਟ ਤੇ ਹੁਣ ਬਸ ਹੁਣ ਫਿਰ ਅੱਗੇ ਜਾ ਕੇ ਕਰਦੇ ਹਾਂ ਦੁਕਾਨ ਦਾ ਕੰਮ। ਕੀ ਹਾਲ ਚਾਲ ਹੈ? ਠੀਕ ਠਾਕ ਵੀਰ?
ਚੱਲਦਾ ਦੁਕਾਨ ਦਾ ਕੰਮ ਮੁੱਛਾਂ ਮਾਛਾਂ ਦਾ, ਤੇ ਬਾਕੀ ਗੱਲਬਾਤ ਕਰਦੇ ਆਂ ਫਿਰ ਠਹਿਰ ਕੇ ਥੋੜ੍ਹਾ ਜਿਹਾ ਸੈੱਟ ਜਿਹਾ ਕਰ ਲਈਏ। ਇਹਦਾ ਤੁਹਾਨੂੰ ਪਤਾ ਹੀ ਹੈ ਮੁਲਤਾਨੀ ਮਿੱਟੀ ਦਾ ਕਿਵੇਂ ਸੈੱਟ ਕਰਦੇ, ਕਿਵੇਂ ਲਾਉਂਦੇ ਆ ਪੇਸਟ ਪੋਸਟ। ਇਹ ਲਿਕੁਅਡ ਆਪਣਾ ਸਾਰਾ ਰੈਡੀ ਹੈ। ਮੁੱਛਾਂ ਬੰਨੇ ਵੀ ਬਾਈ ਇਹਨਾਂ ਦੀ ਸਾਰਿਆਂ ਦੀਆਂ, ਦਾੜੀਆਂ ਕੱਟਦੇ ਆ, ਸਾਰਾ ਦਿਨ ਆਹੀ ਕੁਝ ਚੱਲੀ। ਹਾਂਜੀ, ਕੀ ਹਾਲ ਚਾਲ ਆ ਹਰਮਨ ਬਾਈ? ਠੀਕ ਠਾਕ? ਆਹ ਦੇ ਕੈਮਰਾਮੈਨ ਰੱਖੇ ਆਪਾਂ ਨੇ, ਚੱਲ ਅੱਗੇ ਹੋ।
ਓਕੇ ਹੋਣਾ ਜੀ।
ਕਿਉਂ ਜੀ ਮੰਨੇ ਵੀਰ, ਮੁੱਛਾਂ ਦਾ ਘੈਂਟ ਆ ਨਾ?
ਓਕੇ ਆ, ਫੁੱਲ ਰਿਪੋਰਟ ਆ।
ਹਾਂ, ਮੁੱਛਾਂ ਆਪਾਂ ਬਾਈ ਮੋਹਾਲੀ ਏਰੀਆ ਮਾ ਸਭ ਤੋਂ ਘੈਂਟ ਬੰਨੇ ਕਰਾਂ। ਬਾਈ ਕਹਿੰਦਾ ਬਾਈ ਸਾਡੀ ਮੇਰੀ ਮੁੱਛਾਂ ਨਹੀਂ ਸੈੱਟ ਆਉਂਦੀਆਂ ਕਿਸੇ ਹੋਰ, ਬਾਈ ਨੇ ਬਹੁਤ ਜਗ੍ਹਾ ਠੀਕ ਕਰਾਈਆਂ ਨਾ।
ਹਾਂ, ਮੈਂ ਦੋ ਤਿੰਨ ਵਾਰ ਹੋਰਾਂ ਕੋ ਗਿਆ ਬਾਈ, ਪਰ ਗੱਲ ਨਹੀਂ ਬਣਦੀ ਉਹ।
ਹਾਂ, ਗੱਲ ਨਹੀਂ ਬਣਦੀ ਇਹ ਵੀਰ ਕਹਿੰਦਾ ਮਾਂ ਵੀਰੇ ਇੱਥੇ ਹੀ ਸੈੱਟ ਆਉਣੀ ਆ ਇਹ ਲਾਂਡਰ ਜਾ ਕੇ।
ਹਾਂ,
ਬਾਕੀ ਬਾਈਆਂ ਦੀ ਮੁੱਛਾਂ ਬੰਨੀਆਂ ਵੀਆਂ।
ਹੁਣ ਆਇਆ ਥੋੜੀ ਦੇਰ ਦੇਰ ਬਾਅਦ ਆ, ਅਜੇ ਅਜੇ ਹੀ ਆ।
ਹਾਂ ਜੀ ਹਾਂ, ਅਜੇ ਅਜੇ ਹੀ ਹੈ।
ਹਾਂ, ਇਹ ਤਾਂ ਗੱਲ ਸਹੀ ਗੱਲ।
ਹਾਂ ਨਾ ਠੀਕ ਹੈ, ਠੀਕ ਹੈ, ਮਿਲਦੇ ਆ ਬਾਈ, ਕੋਈ ਗੱਲ ਨਹੀਂ।
ਓਕੇ ਵੀਰੇ।
ਬਾਕੀ ਬਾਈ ਚੱਲ ਰਿਹਾ ਕੰਮ ਮੁੱਛਾਂ ਮੱਛਾਂ ਦਾ ਪੂਰਾ। ਬਾਈ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਡੱਬਿਆਂ ਦੇ ਡੱਬੇ ਹੋਏ ਪਏ ਆ। ਮਿੱਤਰ ਯਾਰ ਮਿੱਤਰ ਸਾਰੇ ਜਿੰਨੇ ਵੀ ਹੈਗੇ ਆ ਸਾਰੇ ਹੀ। ਵਿਆਹ ਸੀਜ਼ਨ ਚੱਲਦਾ ਆ, ਫਿਰ ਵਿਆਹਾਂ ਦੇ ਕਾਰਨ ਤੈਨੂੰ ਪਤਾ ਡੱਬੇ ਕਿੰਨੇ ਡੇਲੀ ਕੋਈ ਨਾ ਕੋਈ ਦੇਹੋ ਜਾ। ਹੁਣ ਕਰਦੇ ਮੁੱਛਾਂ ਸੈੱਟ ਬਾਈ ਦੀਆਂ ਨੇ। ਦੇਖੀਏ ਖੋਲ ਕੇ ਕਿਆ ਭਲਾ ਇਹਦੇ ਵਿੱਚ, ਬਾਅਦ ਚ ਦੇਖਦੇ ਆ। ਬਰਫੀ ਇਹਦੇ ਵਿੱਚ ਵੀ, ਪਹਿਲਾਂ ਹੀ ਮਿਲਕ ਕੇਕ ਦਾ, ਇਹਦੇ ਵਿੱਚ ਵੀ ਬਰਫੀ ਉਹ ਦੋਹਾਂ ਮੈਂ ਦੇਖ ਲਈਆਂ। ਇਹਦੇ ਵਿੱਚ ਵੀ ਬਰਫੀ ਹੈ। ਚਲੋ ਬਾਅਦ ਚ ਖਾਂਦੇ ਆ, ਚਾਹ ਦੇ ਨਾਲ ਬਣਾਵਾਂਗੇ ਪ੍ਰੋਗਰਾਮ। ਮੁੱਛਾਂ ਵਾ ਟਰੈਲ ਲਾਈਏ ਹੈ, ਟਿਫਨ ਕੱਢ ਕੇ ਵਿੱਚ ਪਾ ਦੇ, ਫਿਰ ਤੇ ਕੀੜੀਆਂ ਕੁੜੀਆਂ ਚੜ੍ਹਦੇ ਕਰਦੀਆਂ, ਤੈਨੂੰ ਪਤਾ ਆ। ਹੋਰ ਠੀਕ ਹੈ ਬਾਈ? ਕਹਿੰਦਾ ਮੈਨੂੰ ਵੀ ਵਿਆਹ ਆ ਗਿਆ, ਕਹਿੰਦਾ ਕਹਿੰਦਾ ਮੁੱਛਾਂ ਸੈੱਟ ਕਰਾਂਦੀ ਆ, ਮੈਂ ਕਰ ਦਿੰਦੇ ਆ। ਕਿਸ ਕੀ ਸ਼ਾਦੀ ਆ ਬਾਈ? ਕੀ ਭੈਣ ਸਿਸਟਰ ਕੀ ਸ਼ਾਦੀ ਆ ਬਾਈ? ਹਰਿਆਣੇ ਦਾ ਨਾ? ਹਰਿਆਣੇ ਦਾ, ਹਰਿਆਣੇ ਦਾ ਮੁੰਡਾ, ਕੁਰੂਕਸ਼ੇਤਰ ਦਾ।
ਹਰਿਆਣੇ ਦਾ, ਕੁਰੂਕਸ਼ੇਤਰ।
ਠੀਕ ਹੈ, ਮੁੱਛ ਕਰਤੀਆਂ ਸੈੱਟ ਬਾਈ ਦੀਆਂ, ਲੱਗ ਰਿਹਾ ਘੈਂਟ।
Thank you.
ਚੱਲ ਵਧੀਆ ਵਧੀਆ। Ajay Singh desi ਵਲੌਗਰ ਪਾਉਂਗਾ ਵਲੌਗ ਤੇਰਾ, ਚੈੱਕ ਕਰੀਂ।
Ajay Singh.
ਹਾਂ, ਉਹਦੇ ਵਿੱਚ ਆਉਂਗਾ ਤੂੰ। ਠੀਕ ਹੈ, ਗੁੱਡ ਹੈ। ਜਿੱਥੇ ਕਈ ਬੰਦੇ ਬਾਈ ਵਿਆਹ ਕੇ ਕਾਰਡ ਦੇ ਕੇ ਜਾ ਰਹੇ ਆ, ਕੁਛ ਕੁ ਬੰਦੇ ਐ ਜੇ ਵੀ ਹੋਏ ਕਰਾਂ ਨਾ, ਜਿਹੜੇ ਦੱਸਦੇ ਵੀ ਨਹੀਂ ਹੈਗੇ ਬਾਈ ਮਾਰਾ ਮੰਗਣਾ ਆ, ਵਿਆਹ ਆ, ਆ ਜਾਂਦੇ ਹੁੰਦੇ ਆ ਕਸਟਮਰ ਹੁੰਦੇ ਆ ਕਈ। ਲੈ ਇੱਕ ਹੋਰ ਆ ਗਿਆ। ਕਿਵੇਂ ਆ? ਠੀਕ ਹੈ।
ਕੱਲ੍ਹ ਨੂੰ ਕੱਲ੍ਹ
ਕੱਲ੍ਹ ਨੂੰ ਕਾਹਦੇ
ਮੇਲ ਮਾ ਜਾਣਾ।
ਮੇਲ ਮਾ ਜਾਣਾ?
ਹੂੰ।
ਅੱਛਾ ਠੀਕ ਹੈ। ਮੁੱਛਾਂ ਬੰਨ੍ਹਦੀਆਂ ਮੁੰਡੇ ਦੀਆਂ,
ਹਾਂ,
ਪਹਿਲਾਂ ਮੁੱਛਾਂ ਬੰਨ੍ਹ ਦਈਏ ਤਾਂ ਮੁੱਛਾਂ ਬੰਨ੍ਹ ਕੇ ਫਿਰ ਗੱਲ ਕਰਦੇ ਆ ਕੱਲ੍ਹ ਨੂੰ।
ਮੋਚਾ ਮਾਰਨਾ। ਹੂੰ।
ਮੁੱਛਾਂ ਇੱਧਰ ਫੋਕਸ ਕਰ ਮੁੰਡੇ ਦੀਆਂ ਮੁੱਛਾਂ ਨੂੰ, ਫੇਸ ਲਾਂਦੇ ਦੀ। ਇਹ ਮੁੰਡਾ ਵਿਆਹ ਵਾਸਤੇ ਤਿਆਰ ਕਰਨਾ ਆ, ਵਿਆਹ ਵਾਸਤੇ ਤਿਆਰ ਕਰਨਾ, ਮਤਲਬ ਇਹਦਾ ਵਿਆਹ ਨਹੀਂ ਹੈਗਾ, ਇਹਦੇ ਬਾਅਦ ਜਵਾਕ ਹੈ ਭਾਈ। ਵਿਆਹ ਨੂੰ ਵੀ ਹੋ ਗਏ, ਮੈਂ ਕਹਿੰਦਾ ਪੰਦਰਾਂ ਸਾਲ ਤਾਂ ਹੋ ਗਏ ਵਿਆਹ ਨੂੰ, ਗਿਆਰਾਂ ਸਾਲ ਹੋ ਗਏ, ਪੰਦਰਾਂ ਸਾਲ ਤੋਂ ਜ਼ਿਆਦਾ ਕਹਿਤਾ ਤਾ।
ਗਿਆਰਾਂ।
ਜ਼ੂਮ ਕਰਿਆ ਨਾ ਕੈਮਰਾ, ਹਾਂ ਜ਼ੂਮ ਚਾਹੀਦਾ ਕੈਮਰਾ, ਬਸ ਬਸ ਉਹਦੇ ਵਿੱਚ ਵੀਡੀਓ ਵਧੀਆ ਬਣਦੀ ਫਿਰ, ਜ਼ਿਆਦਾ ਦੂਰ ਤੇ ਕੈਪਚਰ ਕਰਦਾ, ਉੱਪਰ ਨਾ ਥੱਲੇ ਰੱਖੀ ਕੈਮਰਾ ਜ਼ਿਆਦਾ। ਇਹ ਵੀ ਹਲੇ ਨਵੀਆਂ ਉਹ ਆ ਨਾ ਡਾਇਰੈਕਸ਼ਨਾਂ ਦੇਣ ਲੱਗੇ ਹੋਏ ਆ ਹਲੇ। ਇੱਕ ਬੰਦਾ ਨਾ ਗਿੰਬਲ ਦੇਣ ਨੂੰ ਫੜਦਾ ਤਾ ਮੈਨੂੰ, ਗਿੰਬਲ ਕਹਿੰਦੇ ਉਹਨੂੰ, ਕਹਿੰਦੇ ਹੈ ਗਿੰਬਲ ਆ, ਉਹ ਗਿਫਟ ਕਰਨ ਨੂੰ ਫਿਰਦਾ ਤਾ ਮੈਨੂੰ ਲੱਗਦਾ।
ਭਲੇ ਹੈ। ਹੂੰ। ਤੇ ਕਰਕੇ ਨਾ ਕਹਿੰਦੇ ਸੰਦ ਬਣਿਆ ਵਾ
ਘਰ ਦੇ ਕਿਆ ਕਹਿੰਦੇ ਵੀ ਸੰਦ ਬਣਿਆ ਹੋਇਆ ਵੀ ਕਾਹਨੂੰ ਵੇਚ ਦੇਣਾ ਹੈ, ਉਹਨੇ ਦਿੱਤਾ ਹੀ ਨਹੀਂ ਹੈਗਾ।
ਵੀ ਸੰਦ। ਹੂੰ।
ਕੋਈ ਨਹੀਂ ਆਣ ਦੇ, ਉਦਣ ਆਇਆ ਤਾਂ ਹੈ ਤੇਰੇ ਆੜੀ ਦੇ ਨਾਲ, ਉਹਦੇ ਨਾਲ
ਹਾਂ।
ਉਹਨਾਂ ਨੇ ਸ਼ਗਨ ਦਾ ਕਿਆ ਦੇਣਾ ਦਾ, ਹਾਂ ਉਹਦੇ ਵੀ ਘੱਟ ਕਰੇ।
ਹੂੰ, ਫਿਰ
ਫੇਰ ਕਿਆ ਤਾਂ ਤੈਨੂੰ ਫੋਨ ਲਾ ਕੇ ਬਹਿ ਗਿਆ ਮੈਂ, ਲਾ ਲਾ ਫੋਨ ਪੁੱਛ ਲਾ ਉਹਨੂੰ ਫਿਰ।
ਮੇਰੇ ਉਹ ਕਰਿਆ ਵਾ ਕੰਮ।
ਹਾਂ
ਮੈਂ ਕਿਹਾ ਮੈਂ ਪੰਜ ਸੌ ਦਾ ਪੰਜ ਸੌ ਹੀ ਦੇ ਦਿਓ।
ਫੇਰ
ਫਿਰ ਕੁਝ ਵੀ ਨਹੀਂ। ਕਿੰਨੇ ਦੇ ਕੇ ਗਏ?
ਮੈਂ ਮਸੋ ਪੰਜ ਸੌ ਕਰਿਆ, ਮਸੋ ਮਸ ਪੰਜ ਸੌ ਹੀ ਕਾਹਨੂੰ ਚਾਰ ਸੌ।
ਉਹ ਮੈਨੂੰ ਮੈਨੂੰ ਕਰ ਰਿਹਾ ਤਾ ਫੋਨ।
ਹੂੰ
ਮੈਂ ਸੁੱਤਾ ਪਿਆ ਤਾ ਯਾਰ ਜਦ ਫੋਨ ਆਏਗਾ।
ਹੂੰ
ਤੋਲਾ ਚੰਗੀ ਤਰ੍ਹਾਂ, ਕੋਈ ਚੱਕਰ ਨਹੀਂ। ਤੋਲਾ ਤੋਲਾ।
ਬਸ ਛੱਡ ਦੇ, ਚਾਹ ਦਾ ਸਮਾਂ, ਨਾਲ ਬਰਫੀ ਖਾਂਦੇ ਆ।
ਮੈਂ ਤਾਂ ਆਪ ਦੋ ਸਾਲ ਹੋ ਗਏ, ਮੈਂ ਸਾਲ ਹੋ ਗਏ, ਸਾਲ ਡੇਢ ਸਾਲ। ਹੁਣ ਤਾਂ ਯਾਰ ਬਹੁਤ ਹੋ
ਹੈਂ
ਖਾ ਲਈ, ਖਾ ਲਈ ਬਈ, ਖਾ ਲਈ।
ਖਾ ਲੈ ਇੱਕ ਹੋਰ ਖਾ,
ਬਸ।
ਵਧੀਆ ਬਣੀ ਵੀ ਆ, ਘਰ ਦੀ ਬਣਾਈ ਵੀ ਆ। ਬਸ ਮੁੱਛਾਂ ਦਾ ਇਹਨਾਂ ਦੀ ਘੈਂਟ ਆ ਸਾਰਿਆਂ ਦੀਆਂ, ਸਭ ਦੀਆਂ ਸੈੱਟ ਕਰੀਆਂ ਵੀਆਂ।
ਮੁੱਛਾਂ ਵਾਲੇ ਵੱਜਦੇ ਆ। ਕਿਉਂ ਮੁੱਛਾਂ ਦੇਖ ਬਾਈ ਸਾਰਿਆਂ ਦੀਆਂ ਲਾ ਕੇ ਤੇ ਦਿਖਾ, ਦੇਖ। ਆਇਆ ਹਾਏ ਹਾਏ ਹਾਏ, ਆ ਆਇਆ ਮੁੱਛ ਐ ਦਮਨ siraa ਓਕੇ ਐ। ਚੱਲ ਰਿਹਾ ਕੰਮ ਪਰਾ ਮੁੱਛਾਂ ਵਾਲਾ।
ਬਹੁਤ ਸੋਹਣੀ ਕਰੀ ਆ, ਸਵਾਦ ਆ ਗਿਆ।
ਆਵਾਜ਼ ਤਾਂ ਆਈ ਨਹੀਂ ਮੈਨੂੰ, ਕਿਆ ਕਹਿੰਦਾ ਹੁਣ ਦੱਸ।
ਕਟਿੰਗ ਬਹੁਤ ਸੋਹਣੀ ਕਰੀ ਆ, ਮੈਂ ਕਿਹਾ ਸਵਾਦ ਆ ਗਿਆ।
ਮੁੱਛਾਂ ਵੀ ਤਾਂ ਘੈਂਟ ਹੋ ਗਈਆਂ, ਤਾਂ ਹੀ ਘੈਂਟ ਹੋਈਆਂ ਮੁੱਛਾਂ ਵੀ ਘੈਂਟ ਹੋਈਆਂ ਭਾਈ।
ਮੁੱਛਾਂ ਤਾਂ ਹੈ ਹੀ ਆ।
ਸਪੈਸ਼ਲ ਆਉਂਦੇ ਐਹੀਂ ਤਾਂ ਉਹਨਾਂ ਆ। ਕਿਉਂ ਜੀ ਘੈਂਟ।